ਹਾਂਜੀ, ਬਹੁਤ ਹੀ ਸਤਿਕਾਰਯੋਗ ਸਮੂਹ ਐਸੋਸੀਏਟ ਅਧਿਆਪਕ ਸਾਥੀਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਥੀਓ, ਜਿਵੇਂ ਕਿ ਕੱਲ੍ਹ ਦੀ ਇੱਕ ਨਿਊਜ਼ ਆਈ ਹੈ ਕਿ ਜਿਹੜੀ ਤੇਈ ਚੌਂਹਠ ਭਰਤੀ ਹੈ, ਉਸ ਨੂੰ ਕੰਪਲੀਟ ਕਰਨ ਦੀਆਂ ਹਦਾਇਤਾਂ ਜਿਹੜੀਆਂ ਜਾਰੀ ਹੋ ਚੁੱਕੀਆਂ। ਉਸ ਭਰਤੀ ਦੇ ਵਿੱਚ ਜੋ ਪਹਿਲਾਂ ਬੀਐਡ ਵਾਲੇ ਸਾਥੀ ਕਾਊਂਟ ਕੀਤੇ ਗਏ ਸੀ, ਗਿਣੇ ਗਏ ਸੀ, ਤੇ ਸਾਡੇ ਵਾਸਤੇ ਇੱਕ ਮਾੜੀ ਖਬਰ ਹੈ ਕਿ ਬੀਐਡ ਨੂੰ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਬੀਐਡ ਵਾਲੇ ਸਾਥੀਆਂ ਨੂੰ ਕਾਊਂਟ ਨਹੀਂ ਕੀਤਾ ਜਾ ਰਿਹਾ। ਪਰ ਸਾਡੇ ਐਸੋਸੀਏਟ ਟੀਚਰ ਜਿਹੜੇ ਅਧਿਆਪਕ ਨੇ, ਬਹੁਤੇ ਜਿਹੜੇ ਸਾਡੇ ਨੇ ਉਹ ਬੀਐਡ ਨੇ। ਸੋ ਇਸ ਚੀਜ਼ ਦੇ ਨਾਲ ਸਾਨੂੰ ਜਿਹੜੇ ਸਾਡੇ ਸਾਥੀਆਂ ਨੂੰ ਨੁਕਸਾਨ ਹੋ ਰਿਹਾ। ਇਹਦੇ ਰਿਗਾਰਡਿੰਗ ਅਸੀਂ ਮੰਤਰੀ ਸਾਹਿਬ ਕੋਲੇ ਆਪਣਾ ਨੋਟ ਕਰਾ ਚੁੱਕੇ ਹਾਂ ਕਿ ਸਾਨੂੰ ਇਸ ਗੱਲ ਤੇ ਬਹੁਤ ਇਤਰਾਜ਼ ਹੈ। ਇਹ ਜਿਹੜਾ ਮਤਲਬ ਧੱਕੇਸ਼ਾਹੀ ਵਾਲਾ ਕੰਮ ਕੀਤਾ ਜਾ ਰਿਹਾ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤੇ ਨਾਲ ਦੀ ਨਾਲ ਉਹਨਾਂ ਨੂੰ ਅਸੀਂ ਮੀਟਿੰਗ ਬਾਰੇ ਗੱਲਬਾਤ ਕੀਤੀ ਹੈ ਕਿ ਸਾਨੂੰ ਜਲਦ ਇਹਦੇ ਤੇ ਮੀਟਿੰਗ ਦਿੱਤੀ ਜਾਵੇ ਤੇ ਗੱਲਬਾਤ ਅਸੀਂ ਕਰੀਏ। ਸੋ ਸਾਥੀਓ, ਜਿੰਨੀ ਕੁ ਕੋਸ਼ਿਸ਼ ਅਸੀਂ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ ਔਰ ਕਰਦੇ ਰਵਾਂਗੇ। ਤੇ ਉਮੀਦ ਆ ਬਹੁਤ ਜਲਦ ਸਾਨੂੰ ਮੀਟਿੰਗ ਦਿੱਤੀ ਜਾਊਗੀ, ਜਿਹਦੇ ਵਿੱਚ ਅਸੀਂ ਆਪਣੀ ਜਿਹੜੀ ਇਹ ਸਾਡੇ ਸਾਥੀਆਂ ਦਾ ਹੋ ਰਿਹਾ ਨੁਕਸਾਨ ਆ, ਉਹਦੇ ਬਾਰੇ ਅਸੀਂ ਸਰਕਾਰ ਦੇ ਸਾਹਮਣੇ ਪੂਰੀ ਵਧੀਆ ਤਰੀਕੇ ਨਾਲ ਗੱਲਬਾਤ ਰੱਖਾਂਗੇ। ਤੇ ਇੱਕ ਵਾਰ ਅਸੀਂ ਆਪਦਾ ਜਿਹੜਾ ਰੋਸ ਆ ਉਹਨਾਂ ਕੋਲੇ ਰੱਖ ਚੁੱਕੇ ਆ, ਫੋਨ ਤੇ ਗੱਲਬਾਤ ਹੋ ਚੁੱਕੀ ਆ। ਸੋ ਸਾਥੀਓ, ਘਬਰਾਉਣ ਦੀ ਲੋੜ ਨਹੀਂ। ਜਿੰਨਾ ਤੁਹਾਡੀ ਜਿਹੜੀ ਟੀਮ ਬਣਾਈ ਹੋਈ ਆ, ਜਿੰਨਾ ਤੁਹਾਡੀ ਯੂਨੀਅਨ ਵਰਕ ਕਰ ਸਕਦੀ ਆ, ਕਰੂਗੀ ਹਮੇਸ਼ਾ। ਤੇ ਇਹਦੇ ਤੇ ਅਸੀਂ ਜੋ ਵੀ ਅਗਲੀ ਅਪਡੇਟ ਹੋਈ, ਬਹੁਤ ਜਲਦ ਤੁਹਾਨੂੰ ਅਪਡੇਟ ਦੇਵਾਂਗੇ। ਸੋ ਉਨੀ ਦੇਰ ਹੌਸਲਾ ਬਣਾ ਕੇ ਰੱਖੋ। ਕੋਸ਼ਿਸ਼ ਸਾਡੇ ਵੱਲੋਂ ਜਿੰਨੀ ਕੀਤੀ ਜਾਂਦੀ, ਮਤਲਬ ਕਰ ਸਕਦੇ ਹੋਏ, ਅਸੀਂ ਤੁਹਾਡੇ ਲਈ ਜ਼ਰੂਰ ਕਰਾਂਗੇ। ਇੰਨੀ ਕੁ ਇਨਫੋਰਮੇਸ਼ਨ ਦੇਣ ਲਈ ਵੀਡੀਓ ਬਣਾ ਰਹੇ ਹਾਂ ਤੇ ਸਾਰਿਆਂ ਨੂੰ ਇਹ ਫਾਰਵਰਡ ਜ਼ਰੂਰ ਕਰ ਦਿਓ ਤਾਂ ਕਿ ਕਿਉਂਕਿ ਬਹੁਤ ਸਾਰੇ ਸਾਥੀਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਤੇ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਅਸੀਂ ਜਿਹੜੀ ਜੌਬ ਆ ਉਹ ਕਰ ਰਹੇ ਹਾਂ, ਤੇ ਜਦੋਂ ਕਿਤੇ ਕੋਈ ਉਮੀਦ ਦੀ ਕਿਰਨ ਦਿਖਦੀ ਹੈ ਤਾਂ ਉਹਦੇ ਵਿੱਚ ਵੀ ਕੋਈ ਦਿੱਕਤ ਆ ਜੇ ਤਾਂ ਬਹੁਤ ਮਨ ਨੂੰ ਜਿਹੜਾ ਇੱਕ ਤਰ੍ਹਾਂ ਦਾ ਮਤਲਬ ਧੱਕਾ ਵੀ ਲੱਗਦਾ ਹੈ। ਸੋ ਸਾਥੀਓ, ਇਸ ਲਈ ਅਸੀਂ ਜਿਹੜੇ ਜਿਹੜੀ ਸਾਡੀ ਟੀਮ ਆ, ਸਾਡੇ ਵੱਲੋਂ ਕੱਲ੍ਹ ਹੀ ਇਹਦੇ ਬਾਰੇ ਗੱਲਬਾਤ ਕੀਤੀ ਗਈ ਸ਼ਾਮੀ, ਅੱਜ ਸਵੇਰੇ ਸਿੱਖਿਆ ਮੰਤਰੀ ਸਾਹਿਬ ਤੱਕ ਸਾਡੀ ਗੱਲਬਾਤ ਜਿਹੜੀ ਹੋਈ ਆ। ਸੋ ਅਸੀਂ ਆਪਦਾ ਰੋਸ ਦਰਜ ਕਰਵਾਇਆ ਤੇ ਨਾਲ ਦੀ ਨਾਲ ਅਸੀਂ ਉਹਨਾਂ ਤੋਂ ਸਮਾਂ ਮੰਗਿਆ ਕਿ ਅਸੀਂ ਬੈਠ ਕੇ ਪੂਰੀ ਗੱਲ ਡਿਟੇਲ ਵਿੱਚ ਦੱਸ ਸਕੀਏ। ਸੋ ਉਸ ਤੋਂ ਬਾਅਦ ਕੀ ਗੱਲਬਾਤ ਹੋਊਗੀ, ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਉਨੀ ਦੇਰ ਆਪਣਾ ਹੌਸਲਾ ਬਣਾ ਕੇ ਰੱਖੋ। ਬਹੁਤ ਬਹੁਤ ਧੰਨਵਾਦ।